ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ punjab sarkar ਪੰਦਰਾਂ ਸੌ ਰੁਪਈਆ ਪ੍ਰਤੀ ਕਿੱਲਾ ਝੋਨੇ ਦੀ ਸਿੱਧੀ ਬਿਜਾਈ ਦੇ ਉੱਪਰ ਦੇ ਰਹੀ ਹੈ, ਤਾਂ ਇਹਦੀ ਆਨਲਾਈਨ ਜਿਹੜੀ ਫਾਰਮ ਹੈਗੇ ਆ ਉਹ ਭਰਨੇ ਸ਼ੁਰੂ ਹੋ ਗਏ ਹੈ ਤੇ ਆਪਾਂ ਇਸ ਸੰਬੰਧੀ ਇਸ ਵੀਡੀਓ 'ਚ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਗੂਗਲ ਬਰਾਊਜ਼ਰ ਖੋਲੋਗੇ, ਐਗਰੀ ਮਸ਼ੀਨਰੀ ਪੀ ਬੀ ਡੋਟ ਕੌਮ ਲਿਖੋਗੇ। ਜਦੋਂ ਤੁਸੀਂ ਇਹ ਲਿਖ ਦਿੰਦੇ ਹੋ ਤਾਂ ਸਾਹਮਣੇ ਜਿਹੜਾ ਹੈਗਾ ਇਹ ਪੰਜਾਬ ਐਗਰੀਕਲਚਰ ਡਿਪਾਰਟਮੈਂਟ ਆਉਂਦਾ, ਇਹ 'ਤੇ ਕਲਿੱਕ ਕਰੋਗੇ ਤੇ ਪਹਿਲਾ ਇੰਟਰਫੇਸ ਖੁੱਲ੍ਹਦਾ ਹੈਗਾ, ਜਿਹਦੇ ਵਿੱਚ ਉੱਪਰ ਜਿਹੜਾ ਹੈਗਾ ਸਿੱਧੀ ਬਿਜਾਈ ਦੇ ਬਾਰੇ ਲਿਖਿਆ। ਮੈਂ ਇਹ 'ਤੇ ਕਲਿੱਕ ਕਰਦਾ, ਪਰੰਤੂ ਇੱਥੇ ਫਾਰਮ ਭਰਨ ਦੀ ਕੋਈ ਜਗ੍ਹਾ ਨਹੀਂ ਹੈਗੀ। ਜੇ ਮੈਂ ਥੱਲੇ ਆ ਕੇ ਇਹ ਜਿਹੜਾ ਹਰੇ ਵਾਲਾ ਡੱਬਾ ਹੈਗਾ ਇਹ 'ਤੇ ਕਲਿੱਕ ਕਰਦਾ ਤਾਂ ਨਵੀਂ ਵਿੰਡੋ ਖੁੱਲ੍ਹਦੀ ਹੈ, ਜਿਹਦੇ ਵਿੱਚ ਇਹ ਸਾਹਮਣੇ ਆ ਜਾਂਦਾ ਕਿ ਝੋਨੇ ਦੀ ਸਿੱਧੀ ਬਿਜਾਈ। ਇਹ ਉੱਪਰ ਦੇਖੋ, ਜਦੋਂ ਮੈਂ ਇਹਦੇ 'ਤੇ ਕਲਿੱਕ ਕਰਦਾ ਤਾਂ ਥੱਲੇ ਮੈਨੂੰ ਫਾਰਮ ਭਰਨ ਵਾਸਤੇ ਦਿੰਦਾ ਹੈ, ਤਾਂ ਮੈਂ ਇੱਥੇ ਕਲਿੱਕ ਕਰਕੇ ਫਾਰਮ ਭਰਨਾ ਤਾਂ ਸ਼ੁਰੂ ਕਰਦਾ ਹਾਂ। ਫਾਰਮ ਭਰਨ ਦੇ ਲਈ ਇਹ ਸਾਹਮਣੇ ਸਾਫ਼ ਤੇ ਸਪਸ਼ਟ ਇਹ ਲਿਖਿਆ ਆਉਂਦਾ ਹੈਗਾ। ਜਦੋਂ ਤੁਸੀਂ ਫਾਰਮ ਭਰੋਗੇ ਤਾਂ ਤੁਹਾਡਾ ਜਿਹੜਾ ਅਨਾਜ ਖਰੀਦ ਪੋਰਟਲ ਦੇ ਉੱਤੇ ਡਿਟੇਲ ਆ ਉਹੀ ਖਾਤਾ ਨੰਬਰ ਦਿਖਾਇਆ ਜਾਣਾ। ਮਤਲਬ ਕਿ ਜਿਹੜੇ ਬੰਦੇ ਨਾਂ 'ਤੇ ਜੇ ਫਾਰਮ ਹੈਗਾ ਉਸ 'ਤੇ ਭਰੋਗੇ ਤਾਂ ਜਿਹੜੇ ਖਾਤੇ ਪੈਸੇ ਆਉਂਦੇ ਉਹੀ ਖਾਤਾ ਤੁਹਾਡਾ ਇੱਥੇ ਸਾਹਮਣੇ ਆਵੇਗਾ। ਤਾਂ ਇਹਦੇ ਵਿੱਚ ਇਹਨਾਂ ਨੇ ਨਾਲ ਇਹ ਕੀਤਾ ਕਿ ਕੇਵਲ ਉਹਨਾਂ ਬੰਦਿਆਂ ਨੂੰ ਪੈਸੇ ਮਿਲਣਗੇ ਜਿਹੜੇ ਰਜਿਸਟ੍ਰੇਸ਼ਨ ਕਰਨਗੇ ਤੇ ਪੈਸਾ ਖਾਤੇ ਦੇ ਵਿੱਚ ਆਉਣਾ, ਹੋਰ ਵੈਸੇ ਪੈਸਾ ਤੁਹਾਨੂੰ ਨਹੀਂ ਮਿਲਣਾ। ਜਿਹੜੇ ਕਿਸਾਨ ਵੀਰਾਂ ਨੇ ਪਿਛਲੇ ਸਾਲ ਵੀ ਸਿੱਧੀ ਬਿਜਾਈ ਕੀਤੀ ਸੀ, ਉਹਨਾਂ ਕਿਸਾਨ ਵੀਰਾਂ ਨੇ ਦੇ ਕੋਲੇ ਪੁਰਾਣਾ ਡਾਟਾ ਹੀ ਆ ਜਾਣਾ ਹੈ ਤੇ ਉਹਦੇ ਵਿੱਚ ਤੁਸੀਂ ਵਾਧ ਘਾਟ ਜੋ ਵੀ ਕਰਨੀ ਹੈ ਉਹ ਕਰ ਸਕਦੇ ਹੋ। ਤੁਸੀਂ ਇਹ 'ਚ ਜ਼ਿਆਦਾ ਡਿਟੇਲ ਨਹੀਂ ਦੇਣੀ, ਪੁਰਾਣਾ ਖਾਤਾ ਤੁਹਾਡਾ ਨੇ ਚੱਕ ਲੈਣਾ। ਤੁਸੀਂ ਆਪਦਾ ਜ਼ਿਲ੍ਹੇ ਦਾ ਨਾਮ, ਆਪਦੇ ਬਲਾਕ ਦਾ ਨਾਮ, ਆਪਦੇ ਪਿੰਡ ਦਾ ਨਾਮ, ਖੇਵਟ ਨੰਬਰ, ਖਸਰਾ ਨੰਬਰ, ਇਹ ਡਿਟੇਲ ਜਿਹੜੀ ਹੈਗੀ ਹੈ ਇਹਦੇ ਵਿੱਚ ਭਰਨੀ ਹੈ, ਕਰਨਾ ਤੇ ਸਬਮਿਟ ਕਰ ਦੇਣਾ।
ਅਖੀਰ ਤੇ ਤਸਦੀਕ।
ਹੁਣ ਅਗਲੀ ਗੱਲ ਇਹ ਹੈਗੀ ਹੈ ਕਿ ਪਹਿਲੀ ਵੀਡੀਓ ਤੁਹਾਨੂੰ ਇਹ ਕਿਹਾ ਗਿਆ ਸੀ ਕਿ ਤੁਸੀਂ ਤੀਹ ਜੂਨ ਤੱਕ ਐਡਿਟ ਕਰ ਸਕਦੇ ਹੋ, ਪਰੰਤੂ ਉਹ punjab sarkar ਵੱਲੋਂ ਜਾਰੀ ਇੱਕ ਇਸ਼ਤਿਹਾਰ ਦੇ ਨੂੰ ਮੁੱਖ ਰੱਖ ਕੇ ਕਿਹਾ ਗਿਆ ਸੀ। ਇੱਥੇ ਇਹਨਾਂ ਨੇ ਸਾਫ਼ ਤੇ ਸਪਸ਼ਟ ਕੀਤਾ ਕਿ ਤੁਸੀਂ ਚੌਵੀ ਜੂਨ ਤੱਕ ਜਿਹੜਾ ਹੈਗਾ ਇਹਦੇ ਵਿੱਚ ਆਪਣੀ ਜਾਣਕਾਰੀ ਕੋਈ ਸੁਧਾਰ ਕਰਨਾ ਚਾਹੋ ਤਾਂ ਸੁਧਾਰ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਇਸ ਤੋਂ ਬਾਅਦ 'ਚ ਜਦੋਂ ਤੁਹਾਡਾ ਸਾਰਾ ਤਸਦੀਕ ਹੋ ਗਿਆ, ਉਸ ਤੋਂ ਬਾਅਦ ਤੁਸੀਂ ਜਾਣਕਾਰੀ ਚੇਂਜ ਨਹੀਂ ਕਰ ਸਕਦੇ। ਤੇ ਅਗਲਾ ਲਾਈਨ 'ਚ ਲਿਖਦੇ ਆ ਕਿ ਤੁਸੀਂ ਜਿਹੜੀ ਹੈਗੀ ਹੈ ਬਾਸਮਤੀ ਦੀਆਂ ਕਿਸਮਾਂ ਤੇ ਝੋਨੇ ਦੀ ਪੀ ਆਰ ਕਿਸਮਾਂ ਦੀ ਪੱਚੀ ਜੂਨ ਦੋ ਹਜ਼ਾਰ ਚੌਵੀ ਤੱਕ ਆਪਣੀ ਜਾਣਕਾਰੀ ਭਰ ਸਕਦੇ ਹੋ। ਤੇ ਉਸ ਤੋਂ ਬਾਅਦ 'ਚ ਖੇਤੀਬਾੜੀ ਵਿਭਾਗ ਤੋਂ ਲ- ਤੁਹਾਡਾ ਖੇਤ ਚੈੱਕ ਕੀਤਾ ਜਾਊਗਾ। ਚੈੱਕ ਕਰਨ ਦੇ ਲਈ ਪਹਿਲਾ ਜਿਹੜਾ ਹੈਗਾ ਜੂਨ ਦੇ ਵਿੱਚ ਤਸਦੀਕ ਕੀਤੀ ਜਾਊਗੀ ਤੇ ਦੂਸਰੀ ਜਿਹੜੀ ਹੈਗੀ ਹੈ ਜੁਲਾਈ ਦੇ ਵਿੱਚ ਤਸਦੀਕ ਕੀਤੀ ਜਾਊਗੀ, ਜਿਹੜੀਆਂ ਤਰੀਕ ਇੱਥੇ ਲਿਖੀਆਂ ਗਈਆਂ, ਭਾਵੇਂ ਕਿ ਤਰੀਕ ਦੇ ਵਿੱਚ ਅਗਾਂਹ ਚੇਂਜ ਆ ਜਾਂਦੀ ਹੈ। ਠੀਕ ਹੈ, ਤਾਂ ਅੱਗੇ ਆਪਾਂ ਹੁਣ ਦੇਖਦੇ ਹਾਂ ਕਿ ਫਾਰਮ ਭਰਨਾ ਕਿਵੇਂ ਹੈ। ਸਭ ਤੋਂ ਪਹਿਲਾਂ ਤੁਸੀਂ ਇੱਥੇ ਆਪਣਾ ਆਧਾਰ ਕਾਰਡ ਭਰੋਗੇ। ਆਧਾਰ ਕਾਰਡ ਭਰ ਕੇ ਆਹ ਜਿਹੜਾ ਕੈਪਚਾ ਜਾਂ ਅੱਖਰ ਜੇ ਲਿਖੇ ਇਹਨੂੰ ਥੱਲੇ ਭਰੋਗੇ ਤੇ ਫਿਰ ਇੱਥੇ ਤੁਸੀਂ ਥੱਲੇ ਜਿਹੜਾ ਹੈਗਾ ਓ ਟੀ ਪੀ ਪ੍ਰਾਪਤ ਕਰੋ ਤੇ ਲਿਖੋਗੇ। ਆਪਾਂ ਆਧਾਰ ਕਾਰਡ ਭਰਤਾ, ਆਹ ਕੈਪਚਾ ਭਰਤਾ, ਹਰੇ ਡੱਬੇ 'ਤੇ ਕਲਿੱਕ ਕਰਤਾ ਕਿ ਓ ਟੀ ਪੀ ਭੇਜੋ। ਰਜਿਸਟਰਡ ਮੋਬਾਈਲ ਨੰਬਰ 'ਤੇ ਓ ਟੀ ਪੀ ਗਈ ਹੈ, ਇਹ 'ਤੇ ਕਲਿੱਕ ਕਰੋਗੇ।
ਇਹਨੇ ਲਿਖਤਾ ਕਿ O T P ਭੇਜਤੀ ਹੈ। ਆ ਨਵਾਂ ਖਾਨਾ ਖੁੱਲ੍ਹ ਗਿਆ। ਜਿਹੜੀ O T P I ਹੈ ਮੋਬਾਇਲ 'ਤੇ, ਉਹ ਆਪਾਂ ਇੱਥੇ ਭਰ ਦੇਣੀ ਹੈ। ਭਰ ਕੇ ਆ ਹਰੇ ਡੱਬੇ 'ਤੇ ਕਲਿੱਕ ਕਰ ਦੇਣਾ। ਹੁਣ ਇਹਨੇ ਤੁਹਾਡਾ ਪਿਛਲੇ ਸਾਲ ਵਾਲਾ ਡਾਟਾ ਦਿਖਾਤਾ। ਹੁਣ ਜੇ ਤੁਸੀਂ ਇਹ ਡਾਟਾ ਰੱਖਣਾ ਚਾਹੁੰਦੇ ਹੋ ਤਾਂ ਯੈਸ ਕਰੋ, ਨਹੀਂ ਰੱਖਣਾ ਚਾਹੁੰਦੇ ਨੋ ਕਰੋ। ਜੇ ਤੁਸੀਂ ਪਿਛਲੇ ਸਾਲ ਨਹੀਂ ਸਿੱਧੀ ਬਿਜਾਈ ਕੀਤੀ, ਫਿਰ ਇਹ ਡਾਟਾ ਨਹੀਂ ਆਏਗਾ। ਤਾਂ ਮੈਂ ਡਾਟਾ ਚੈੱਕ ਕੀਤਾ, ਤਾਂ ਇਸ ਤੋਂ ਬਾਅਦ ਦੇ ਵਿੱਚ ਇਸ ਡਾਟੇ ਨੂੰ ਮੈਂ ਯੈਸ ਕਰ ਦਿੱਤਾ ਕਿ ਮੈਂ ਇੱਕ ਵਾਰੀ ਰੱਖਣਾ ਚਾਹੁੰਦਾ, ਕਿਉਂਕਿ ਪਿਛਲੇ ਸਾਲ ਇਹ ਸਾਡੀ ਡਿਟੇਲ ਆ ਗਈ ਹੈ। ਕਿਉਂਕਿ ਪਿਛਲੇ ਸਾਲ ਮੇਰੀ ਝੋਨੇ ਦੀ ਸਿੱਧੀ ਬਿਜਾਈ ਸੀ, ਉਹ ਕੁਛ ਕਾਰਨਵਸ਼ ਇਹ ਬਾਅਦ ਦੇ ਵਿੱਚ ਘਟ ਗਈ ਸੀਗੀ, ਤਾਂ ਆਪਣਾ ਏਰੀਆ ਘੱਟ ਸੀਗਾ। ਐਤਕੀਂ ਮੇਰਾ ਕੁਛ ਏਰੀਆ ਵੱਧ ਹੈ, ਇਸ ਕਰਕੇ ਮੈਂ ਇੱਥੇ ਉੱਪਰ ਉੱਪਰ ਨਵਾਂ ਏਰੀਆ ਭਰ ਦੂੰਗਾ। ਜਿਹੜੇ ਕਿਸਾਨ ਵੀਰਾਂ ਨੇ ਪਹਿਲੀ ਵਾਰੀ ਭਰ ਰਹੇ ਆ, ਉਹ ਵੀ ਉੱਪਰ ਆਹ ਜਿਹੜਾ ਖਾਨਾ ਬਣਿਆ ਹੋਇਆ ਇੱਥੇ ਭਰਨਗੇ। ਪਹਿਲਾਂ ਜ਼ਿਲ੍ਹੇ ਦਾ ਨਾਮ ਫਿਰੋਜ਼ਪੁਰ, ਫਿਰ ਜ਼ਿਲ੍ਹੇ ਤੋਂ ਬਾਅਦ ਤੁਸੀਂ ਤਹਿਸੀਲ, ਜੇ ਮੇਰੀ ਤਹਿਸੀਲ ਜੀਰਾ, ਆਪਾਂ ਜੀਰਾ ਕਲਿੱਕ ਕੀਤਾ। ਫਿਰ ਆਪਾਂ ਆਪਣਾ ਪਿੰਡ ਲਿਆ, ਪਿੰਡ ਆਪਣਾ ਮਰਖਾਈ ਹੈ ਤਾਂ ਮਰਖਾਈ 'ਤੇ ਕਲਿੱਕ ਕੀਤਾ। ਮਰਖਾਈ ਤੋਂ ਬਾਅਦ ਇਹ ਫਿਰ ਆਪਾਂ ਤਾਂ ਖੇਤ ਨੰਬਰ ਭਰਾਂਗੇ। ਤੁਹਾਡੀ ਜਮ੍ਹਾਂਬੰਦੀ ਦੇ ਉੱਤੇ ਲਿਖਿਆ ਹੋਏਗਾ, ਜਿਵੇਂ ਮੈਂ ਦੋ ਸੌ ਸਟੇਟ ਸਤਾਹਠ ਨੰਬਰ ਖੇਤ ਨੰਬਰ ਭਰਤਾ। ਖੇਤ ਨੰਬਰ ਤੋਂ ਬਾਅਦ 'ਚ ਆਪਾਂ ਖਸਰਾ ਨੰਬਰ ਭਰਨਾ। ਹੁਣ ਖਸਰਾ ਨੰਬਰ ਭਰਨ ਦੇ ਵਿੱਚ ਇੱਕ ਚੀਜ਼ ਹੁੰਦੀ ਹੈ ਕਿ ਪਹਿਲਾਂ ਆਪਾਂ ਮੁਰੱਬਾ ਨੰਬਰ, ਫਿਰ ਦੋ ਵਾਰੀ ਇਹ ਸਲੈਸ਼ ਪਾ ਕੇ ਕਿੱਲਾ ਨੰਬਰ ਭਰ ਦੇਣਾ। ਅਤੇ ਇਹ ਪਤਾ ਨਹੀਂ ਇੱਥੇ ਕਿਉਂ ਨਹੀਂ ਪੈ ਰਿਹਾ ਇਸ ਵਾਰ। ਮੈਂ ਦੇਖੋ ਅੱਗੇ ਇਸ ਤਰ੍ਹਾਂ ਪਾਉਂਦੇ ਸੀਗੇ, ਜੇ ਨਹੀਂ ਪੈਂਦਾ ਹੋਇਆ ਤਾਂ ਕੋਮਾ ਵਗੈਰਾ ਕੁਝ ਪਾ ਕੇ ਦੇਖ ਲੈਣਾ, ਠੀਕ ਹੈ। ਅਤੇ ਅਗਲੇ ਪਾਸੇ ਤੁਹਾਡੇ ਕੋਲ ਇਸ ਮੁਰੱਬੇ ਦੇ ਇਸ ਖਸਰਾ ਨੰਬਰ ਦਾ ਕਿੰਨੇ ਕਨਾਲਾਂ ਹੈਗੀਆਂ। ਜਿਵੇਂ ਮੈਂ ਲਿਖਤਾ ਪੰਜ ਕਨਾਲ ਜ਼ੀਰੋ ਮਰਲਾ, ਅਤੇ ਇਹਨੂੰ ਮੈਂ ਆਹ ਨਾਲ ਲਿਖਤਾ ਐਡ ਮੋਰ। ਹੁਣ ਇਸ ਤੋਂ ਬਾਅਦ 'ਚ ਤੁਸੀਂ ਜਿੰਨੇ ਵਾਰੀ ਐਡ ਕਰਨੇ ਆ, ਜਿੰਨੇ ਕਿੱਲੇ ਐਡ ਕਰਨੇ ਆ, ਉਹ ਸਾਰੇ ਸਾਰੇ ਅੱਗੇ ਐਡ ਕਰ ਸਕਦੇ ਹੋ। ਇੱਕ ਤੋਂ ਬਾਅਦ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਜਿੰਨੇ ਕਰਨੇ ਆ। ਜੇ ਤੁਹਾਨੂੰ ਲੱਗਿਆ ਉਹ ਗਲਤ ਹੋ ਗਿਆ ਤਾਂ ਇੱਥੋਂ ਤੁਸੀਂ ਮਾਈਨਸ ਵੀ ਕਰ ਸਕਦੇ ਹੋ, ਠੀਕ ਹੈ। ਇਹ ਸਾਰਾ ਹੋ ਗਿਆ। ਹੋਣ ਤੋਂ ਬਾਅਦ ਦੇ ਵਿੱਚ ਤੁਸੀਂ ਫਿਰ ਇਹਨੂੰ ਥੱਲੇ ਜਾਓਗੇ। ਥੱਲੇ ਜਾ ਕੇ ਸਾਰਾ ਇੱਕ ਇੱਕ ਚੈੱਕ ਕਰੋਗੇ। ਇੱਥੇ ਇੱਕ ਚੀਜ਼ ਦੇਖੋ, ਮੈਂ ਇੱਥੇ ਕੀ ਲਿਖਿਆ ਹੈ, ਮੈਂ ਅਠਤਾਲੀ ਨੰਬਰ ਦੇ ਮੁਰੱਬੇ ਦਾ ਉੱਨੀ ਨੰਬਰ ਕਿੱਲੇ ਦਾ ਭਾਗ ਇੱਕ, ਭਾਗ ਦੋ, ਭਾਗ ਤਿੰਨ, ਭਾਗ ਚਾਰ ਅੱਡ ਅੱਡ ਲਿਖੇ ਆ, ਹੈ ਨਾ। ਤੁਸੀਂ ਚਾਹੋ ਤਾਂ ਜੇ ਪੂਰੀਆਂ ਅੱਠ ਕਨਾਲਾਂ ਹੀ ਤੁਹਾਡੇ ਕੋਲ ਆ, ਤੁਸੀਂ ਸਿੱਧਾ ਹੀ ਲਿਖ ਸਕਦੇ ਹੋ ਉੱਨੀ ਨੰਬਰ ਦਾ ਅੱਠ ਕਨਾਲਾਂ। ਮੇਰੇ ਕੋਲ ਟਾਈਮ ਸੀਗਾ, ਮੈਂ ਹੌਲੀ ਹੌਲੀ ਜਿਹੜਾ ਹੈਗਾ ਚਾਰ ਭਾਗਾਂ ਦੀ ਜ਼ਮੀਨ ਹੈ, ਚਾਰੇ ਭਾਗਾਂ 'ਚੋਂ ਲਿਖ ਦਿੱਤਾ। ਤਾਂ ਤੂੰ ਇਹ ਡਿਟੇਲ ਦਿਓ, ਚੰਗੀ ਹੁੰਦੀ ਹੈ। ਜਿਹੜੀ ਡਿਟੇਲ ਤੁਹਾਡੀ ਜਮ੍ਹਾਂਬੰਦੀ ਦੇ ਉੱਤੇ ਹੈ, ਉਸੇ ਹਿਸਾਬ ਨਾਲ ਡਿਟੇਲ ਦਿਓ, ਕੋਈ ਫਰਕ ਵਾਲੀ ਏਡੀ ਵੱਡੀ ਗੱਲ ਨਹੀਂ ਹੈਗੀ। ਤਾਂ ਹੁਣ ਅਸੀਂ ਸਾਰੇ ਚੈੱਕ ਕਰ ਲੈਣੇ ਆ ਕਿ ਡਾਟਾ ਮੇਰਾ ਸਾਰਾ ਸਹੀ ਹੈ। ਚੈੱਕ ਕਰਦੇ ਹੋਏ ਅਖੀਰ 'ਤੇ ਆਪਾਂ ਥੱਲੇ ਜਾਣਾ। ਥੱਲੇ ਜਾ ਕੇ ਜਿੱਥੇ ਲਿਖਿਆ ਹੈਗਾ ਮੈਂ ਪੁਸ਼ਟੀ ਕਰਦਾ ਹਾਂ ਕਿ ਉੱਪਰ ਦਿੱਤੀ ਜਾਣਕਾਰੀ ਦਰੁਸਤ ਹੈ, ਇੱਥੇ ਕਲਿੱਕ ਕਰ ਦੇਣਾ ਹੈ, ਠੀਕ ਹੈ। ਕਲਿੱਕ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜਾ ਹੈਗਾ ਦੂਜੇ ਪਾਸੇ ਜਿਹੜਾ ਲਿਖਿਆ, ਜਿੱਥੇ ਸਬਮਿਟ ਲਿਖਿਆ ਹੋਇਆ, ਜਿੱਥੇ ਲਿਖਿਆ ਹੈ ਜਮ੍ਹਾਂ ਕਰੋ, ਤਾਂ ਹਾਂ ਇੱਥੇ ਜਾ ਕੇ ਹਾਂ ਆਹ ਸਬਮਿਟ ਦੇ ਉੱਪਰ ਦੇਖੋ ਹਰਾ ਆ ਗਿਆ ਨਾ, ਕਲਿੱਕ ਕਰੋਗੇ। ਜਿਹੜਾ ਇੱਥੇ ਕਲਿੱਕ ਕਰਤਾ, ਇਹਨੇ ਕੋਈ ਗਲਤੀ ਫੜ ਲਈ, ਕਹਿੰਦਾ ਤੁਸੀਂ ਬਲਾਕ ਨਹੀਂ ਭਰਿਆ। ਦੇਖੋ, ਇਹਨੇ ਪਿਛਲਾ ਡਾਟਾ ਮੇਰਾ ਚੱਕ ਲਿਆ ਸੀ, ਪਰੰਤੂ ਮੈਂ ਸੋਚਿਆ ਕਿ ਡਾਟਾ ਸਹੀ ਹੈ, ਇਹ ਜੇ ਆਪਣਾ ਪੁਰਾਣਾ ਡਾਟਾ ਉਹਨੇ ਚੱਕ ਲਿਆ, ਠੀਕ ਹੈ। ਲੇਕਿਨ ਇਹ 'ਚ ਤੁਸੀਂ ਇੱਕ ਵਾਰੀ ਚੈੱਕ ਕਰ ਲਿਓ ਦੁਬਾਰਾ ਕਿ ਸਹੀ ਹੈ। ਜਿਵੇਂ ਬਲਾਕ ਭਰਨਾ ਰਹਿ ਗਿਆ ਤਾਂ ਮੈਂ ਬਲਾਕ ਇੱਥੇ ਜੀਰਾ ਭਰਤਾ। ਚਲੋ ਜੀ, ਆਪਾਂ ਜੀਰਾ ਭਰਤਾ। ਜੀਰਾ ਭਰ ਕੇ ਫੇਰ ਦੁਬਾਰਾ ਥੱਲੇ ਜਾਵਾਂਗੇ। ਥੱਲੇ ਜਾ ਕੇ ਆਪਾਂ ਜਿਹੜਾ ਹੈਗਾ ਇਹਨੂੰ ਆਪਦਾ ਸਾਰਾ ਚੈੱਕ ਕਰਕੇ ਫਿਰ ਆਪਾਂ ਕਰਾਂਗੇ ਜਮ੍ਹਾਂ ਕਰੋ। ਸਬਮਿਟ ਕਰਤਾ। ਸਬਮਿਟ ਕਰਨ ਤੋਂ ਬਾਅਦ ਇਹਨੇ ਮੇਰੀ ਜਾਣਕਾਰੀ ਮੈਨੂੰ ਦਿਖਾਤੀ ਕਿ ਇਹ ਨਾਮ, ਪਤੀ ਦਾ ਨਾਮ, ਬੈਂਕ ਖਾਤਾ, ਜੋ ਵੀ ਮੇਰੀ ਡਿਟੇਲ ਆ ਸਾਰੀ ਮੈਂ ਪੜ੍ਹ ਲਈ। ਜਦੋਂ ਮੈਂ ਦੇਖ ਲਿਆ ਜਮ੍ਹਾਂ ਸਹੀ ਹੈ, ਠੀਕ ਹੈ, ਜ਼ਮੀਨ ਸਹੀ ਹੈ, ਫਿਰ ਮੈਂ ਜਮ੍ਹਾਂ ਕਰੋ ਤੇ ਕਲਿੱਕ ਕਰਤਾ। ਜਮ੍ਹਾਂ ਕਰਨ ਤੋਂ ਬਾਅਦ ਆਪਣੀ ਰਸੀਦ ਆ ਗਈ। ਇਹ ਰਸੀਦ ਤੁਸੀਂ ਪ੍ਰਿੰਟ ਕਰ ਸਕਦੇ ਹੋ, ਸਕਰੀਨਸ਼ਾਟ ਲੈ ਲਓ, ਫੋਟੋ ਖਿੱਚ ਲਓ, ਆਪਦੇ ਕੋਲੇ ਰੱਖ ਲਓ ਤੇ ਇਹ ਤੁਹਾਡੀ ਜਾਣਕਾਰੀ ਭਰੀ ਗਈ ਹੈ। ਹੁਣ ਇਸ ਜਾਣਕਾਰੀ ਦੇ ਵਿੱਚ ਕੋਈ ਜੋੜਨਾ ਹੈ, ਕੁਝ ਘਟਾਉਣਾ ਹੈ, ਕੋਈ ਗਲਤ ਹੋਇਆ, ਕੋਈ ਸਹੀ ਕਰਨਾ ਹੈ, ਤਾਂ ਤੁਸੀਂ ਚੌਵੀ ਜੂਨ ਦੋ ਹਜ਼ਾਰ ਚੌਵੀ ਤੱਕ ਉਹ ਸਾਰਾ ਕੁਝ ਆਪਣਾ ਕਰ ਸਕਦੇ ਹੋ। ਤੇ ਫਿਰ ਇਸ ਤੋਂ ਬਾਅਦ ਦੇ ਵਿੱਚ ਇੱਕ ਤੁਹਾਡੀ ਵੈਰੀਫਿਕੇਸ਼ਨ ਜੂਨ 'ਚ ਹੋਏਗੀ, ਇੱਕ ਵੈਰੀਫਿਕੇਸ਼ਨ ਤੁਹਾਡੀ ਜੁਲਾਈ 'ਚ ਹੋਏਗੀ। ਵੈਰੀਫਿਕੇਸ਼ਨ ਕਈ ਵਾਰੀ ਅੱਗੇ ਪਿੱਛੇ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਪੈਸਾ ਤੁਹਾਡੇ ਖੇਤ ਦੇ ਵਿੱਚ, ਤੁਹਾਡੇ ਪੈਸਾ ਤੁਹਾਡੇ ਖਾਤੇ ਦੇ ਵਿੱਚ ਆ ਜਾਊਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।